ਆਓ ਜੀ, ਕੀ ਹਾਲ ਆ ਜੀ? ਕੋਆਰਡੀਨੇਟਰ ਸਾਹਿਬ, ਜਨਾਬ ਪ੍ਰਧਾਨ ਜੀ, ਸਰਦਾਰ ਜੀ, ਸ਼ੋ ਮੁਕੰਦਪੁਰ, ਮੁਕੰਦਪੁਰ ਨਾਲ ਆਓ ਮੈਂਬਰ ਸਾਹਿਬ। ਚਲੋ, ਇਹ ਆਪਣਾ ਸਰਪੰਚ ਸਾਹਿਬ ਆਪ ਜਾ ਕੇ ਲੋਕਾਂ ਦੇ ਘਰਾਂ ਤੇ ਪਾਉਣੀਆਂ ਨੇ, ਆਹ ਫਾਇਦਾ ਹੋਣਾ ਇਹਦਾ।
ਠੀਕ ਹੈ।
ਆਓ ਜੀ, ਚਲੋ। ਦਾਖਲਾ, ਦਾਖਲਾ ਜੀ, ਆਪ ਪਹੁੰਚ ਜਾ ਕੇ, ਠੀਕ ਹੈ ਜੀ।
ਇੱਧਰ ਇੱਧਰ ਦਸ ਤਰਪਾਲਾਂ ਦੀ ਅੱਠ ਹੋਣਗੇ, ਤੁਹਾਨੂੰ ਦਸ ਭੇਜਤੀਆਂ ਨੇ।
ਕੋਈ ਨਹੀਂ,
ਹੁਣ ਇਹ ਨਾ ਹੋਵੇ ਕਿ ਮਗਰੋਂ।
ਚਲੋ ਜੀ, ਪਾਓ ਜੀ।
ਖੋਖਰ ਰਾਜਪੂਤ ਖੋਖਰ ਰਾਜਪੂਤ।
ਨਾਲ ਹੋ ਕੇ ਪਾਓ ਨਾਲ। ਹਾਂਜੀ ਹਾਂਜੀ।
ਉਹ ਖੜਾ ਇੱਧਰ,
ਉਹ ਖੋਖਰ ਰਾਜਪੂਤ
ਆਪਣਾ ਦੋ ਬਟਨ।
ਲਓ ਜੀ। ਇਹ ਆਪ ਜਾ ਕੇ ਜਿਹੜੇ ਲੋੜਵੰਦ ਘਰ ਨੇ, ਉਹਨਾਂ ਤੇ ਆਪ ਪਾਓ ਜਾ ਕੇ।
ਭੁੱਲਾ, ਪਿੰਡ ਭੁੱਲਾ।
ਹਾਂਜੀ, ਅਜੇ ਕਹਿ ਦਿਓ।
ਆਓ ਦਵਿੰਦਰ ਜੀ, ਆਓ ਭਾਜੀ, ਆਓ।
ਆ ਵਿਜੇ ਯਾਰ, ਤੂੰ ਤੇ ਅੱਗੇ ਆ, ਮੈਂ ਕੋਈ ਗੱਲ ਆ ਕਹਿਣ ਵਾਲੀ। ਲੋ ਲੋ ਵਿਜੇ ਭਾਜੀ, ਲੋ ਸਰਪੰਚ ਸਾਹਿਬ।
ਚਲੋ।
ਜੀ ਸਰ।
ਅੱਜ ਹੜ੍ਹ ਪੀੜਤਾਂ ਦੀ ਸੇਵਾ ਮੈਂ ਸਮਝਦਾ ਵੀ ਮਨੁੱਖਤਾ ਦੀ ਸੇਵਾ ਵਾ, ਔਰ ਜਿੱਥੇ ਪਰਮੇਸ਼ਵਰ ਨੇ, ਕੁਦਰਤ ਨੇ ਇਹ ਔਖੀ ਘੜੀ ਲੈ ਕੇ ਆਈ ਆ, ਉੱਥੇ ਅੱਜ ਅਕਾਲ ਪੁਰਖ ਨੇ ਪੰਜਾਬ ਦੇ ਲੋਕਾਂ 'ਚ ਤੇ ਦੂਜੇ ਸੂਬਿਆਂ ਦੇ ਲੋਕਾਂ ਦੇ ਵਿੱਚ ਇੱਕ ਸੇਵਾ ਦੀ ਭਾਵਨਾ ਨੂੰ ਬਹੁਤ ਜਾਗਰਤ ਕੀਤਾ।
ਹਾਂਜੀ ਹਾਂਜੀ।
ਔਰ ਉਸ ਲੜੀ ਦੇ ਵਿੱਚ ਅੱਜ ਅਸੀਂ ਸਾਰੇ ਹੀ ਇਹ ਜਿਹੜੇ ਲੋਕ ਪ੍ਰਭਾਵਿਤ ਹੋਏ ਨੇ, ਉਹਨਾਂ ਦੀ ਮੁਸ਼ਕਲ ਦੂਰ ਕਰਨ ਵਾਸਤੇ, ਉਹਨਾਂ ਨੂੰ ਥੋੜ੍ਹਾ ਜਿਹਾ ਸੁੱਖ ਦੇਣ ਵਾਸਤੇ ਇਹ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ। ਔਰ ਅੱਜ ਮੈਨੂੰ ਇਹ ਦੱਸਦਿਆਂ ਢਾਰਸ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ, ਅੱਜ ਇਹ ਸੇਵਾ ਦੇ ਵਿੱਚ ਆਪਣੇ ਆਪ ਨੂੰ ਸਮਰਪਿਤ ਕੀਤਾ। ਔਰ ਅੱਜ ਤੁਸੀਂ ਵੇਖ ਰਹੇ ਹੋ ਕਿ ਆਹ ਜਿਹੜੀਆਂ ਤਰਪਾਲਾਂ ਨੇ, ਇਹ ਜਿਹੜੇ ਉਹ ਲੋਕ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਨੇ, ਗਰੀਬ ਨੇ, ਔਰ ਜਿਹਨਾਂ ਦੇ ਘਰ ਦੇ ਵਿੱਚ ਅੱਜ ਇਸ ਬਾਰਿਸ਼ ਦੇ ਕਰਕੇ, ਪਾਣੀ ਆਉਣ ਕਰਕੇ ਚੋ ਰਹੇ ਨੇ, ਉਹਨਾਂ ਨੂੰ ਇੱਕ ਇਮੀਡੀਏਟ ਰਿਲੀਫ ਦੇਣ ਵਾਸਤੇ ਇਹ ਤਰਪਾਲਾਂ ਦਾ ਪ੍ਰਬੰਧ ਕੀਤਾ ਗਿਆ। ਇਹ ਸਾਡੇ ਬਾਰਡਰ ਦੇ ਜਿਹੜੇ ਦਸ ਪਿੰਡ ਨੇ, ਉਹਨਾਂ ਦੇ ਵਿੱਚ ਆਪਾਂ ਇਹ ਤਰਪਾਲਾਂ ਅੱਜ ਭੇਜ ਰਹੇ ਨੇ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਜਿਹੜਾ ਸਾਡੇ ਸਰਪੰਚ ਸਾਹਿਬ ਨੇ ਜਾਂ ਵਲੰਟੀਅਰਸ ਨੇ ਜਾਂ ਮੈਂਬਰਸ ਨੇ, ਉਹ ਆਪ ਘਰ ਜਾ ਜਾ ਕੇ ਇਹਨਾਂ ਨੂੰ ਤੈਨਾਤ ਕਰਨਗੇ।
ਇਹ ਨਹੀਂ ਕਿ ਇੱਕ ਦੇਤੀ, ਆਪ ਜਾਣਗੇ, ਆਪਣੀ ਲੇਬਰ ਲਾਉਣਗੇ, ਆਪ ਮਿਹਨਤ ਕਰਨਗੇ ਤੇ ਉਸ ਘਰ ਦੇ ਉੱਪਰ ਜਿਹੜਾ ਘਰ ਚੋਂਦਾ ਵਾ, ਉਹਦੇ ਉੱਪਰ ਇਹ ਤਰਪਾਲ ਦੇ ਕੇ ਉਹਨੂੰ ਥੋੜਾ ਜਿਹਾ ਰਿਲੀਫ ਜਿਹੜਾ ਉੱਥੇ ਮਿਲੂਗਾ।
ਹਾਂਜੀ। ਆਪ ਆਉਂਗੇ। ਹਾਂਜੀ।
ਇਸ ਤੋਂ ਇਲਾਵਾ ਅੱਜ ਅਸੀਂ ਸੌ ਕਿਟਸ ਜਿਹੜੀਆਂ ਨੇ ਰਾਸ਼ਨ ਦੀਆਂ, ਉਹ ਵੀ ਅੱਜ ਵਿਤਰਨ ਕਰ ਰਹੇ ਆ। ਉਹ ਹਰਦੋਸ਼ਨੀ ਰੋ- ਅ, ਦੇ ਪਿੰਡ ਦੇ ਵਿੱਚ ਤੇ ਚਾਂਦਚੱਕ ਦੇ ਵਿੱਚ, ਉਹ ਦੋਵਾਂ ਪਿੰਡਾਂ ਦੇ ਵਿੱਚ ਉਹ ਵੀ ਜਾਣਗੀਆਂ। ਤਰਪਾਲਾਂ ਵੀ ਅੱਜ ਦਸਾਂ ਪਿੰਡਾਂ ਦੇ ਵਿੱਚ ਭੇਜੀਆਂ ਨੇ, ਤਿੰਨਾਂ ਦੇ ਵਿੱਚ ਪਹਿਲਾਂ ਦੇ ਚੁੱਕਾ ਸੀ। ਔਰ ਮੇਰੇ ਨਾਲ ਸਾਰੇ ਹੀ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਔਰ ਖਾਸ ਕਰ ਸਾਡੀ ਪਾਰਟੀ ਦੇ ਸ਼ਹਿਰ ਤੋਂ ਵੀ ਔਰ ਸਾਰੇ ਵਲੰਟੀਅਰ, ਆਫਿਸ ਬੇਅਰਰਸ ਔਰ ਖਾਸ ਕਰ ਜਿਹੜੀ ਸਾਡੀ ਅਮ, ਅ, ਸ਼ਹਿਰ ਦੇ ਵਿੱਚ ਸਾਰੇ ਸਤਿਕਾਰਤ ਸ਼ਖਸੀਅਤਾਂ ਆਈਆਂ ਨੇ ਔਰ ਵਪਾਰ ਮੰਡਲ ਦੇ ਅਹੁਦੇਦਾਰ ਵੀ ਅੱਜ ਇੱਥੇ ਤਸ਼ਰੀਫ ਫਰਮਾ ਨੇ। ਸੋ ਮੈਂ ਸਮਝਦਾ ਵੀ ਅੱਜ ਸਮਾਜ ਦਾ ਹਰ ਵਰਗ ਇਸ ਗੱਲ ਲਈ ਅ, ਬਹੁਤ ਮਜ਼ਬੂਤੀ ਦੇ ਨਾਲ ਲੱਗਾ ਵੀ ਆਪਾਂ ਲੋਕਾਂ ਨੂੰ ਰਾਹਤ ਦੇਣੀ ਆ। ਔਰ ਭਗਵੰਤ ਮਾਨ ਜੀ ਦਾ ਵੀ ਔਰ ਸਾਡੇ ਜਿਹੜੇ ਕੌਮੀ ਪ੍ਰਧਾਨ ਨੇ ਅਰਵਿੰਦ ਕੇਜਰੀਵਾਲ ਜੀ, ਜਿਹੜੇ ਆਪ ਉਹਨਾਂ ਦੇ ਸਾਰੇ ਮੰਤਰੀ, ਸਾਰੇ ਆਫਿਸ ਬੇਅਰਰ, ਸੰਗਠਨ ਦਾ ਸਾਰਾ ਤਾਣਾ ਬਾਣਾ ਅੱਜ ਸਾਰੇ ਪੰਜਾਬ ਦੇ ਵਿੱਚ ਜਿੱਥੇ ਹੜ੍ਹ ਪ੍ਰਭਾਵਿਤ ਅ, ਇਲਾਕੇ ਨੇ, ਉਹਨਾਂ ਦੇ ਵਿੱਚ ਆਪ ਜਾ ਕੇ ਕੰਮ ਕਰ ਰਿਹਾ।
ਵਿਚਰਨਾ।
ਸੋ ਮੈਂ ਸਮਝਦਾ ਵੀ ਇਹ ਜਿੱਥੇ ਕੁਦਰਤ ਨੇ ਮਾਰ ਵੀ ਮਾਰੀ ਆ, ਪਰ ਕੁਦਰਤ ਨੇ ਇੱਕ ਜਜ਼ਬਾ ਵੀ ਦਿੱਤਾ ਤੇ ਉਹਦੇ ਲਈ ਵੀ ਅਕਾਲ ਪੁਰਖ ਦਾ ਧੰਨਵਾਦ।
ਜਵਾਬ ਦੇ।
ਸੋ ਮੈਂ ਸਾਰਿਆਂ ਨੂੰ ਇਹੋ ਹੀ ਬੇਨਤੀ ਕਰੂੰਗਾ ਵੀ ਆਹ ਜਿਹੜੀ ਮਦਦ ਆ, ਉਹ ਸਿਰਫ ਲੋੜਵੰਦ ਲੋਕਾਂ ਤੱਕ ਰੱਖਿਓ।
ਹਾਂਜੀ ਹਾਂਜੀ।
ਇਹ ਜ਼ਰੂਰ ਧਿਆਨ ਰੱਖਿਓ ਵੀ ਇਹ ਨਾ ਹੋਵੇ ਵੀ ਫੇਰ ਉਹ ਸਿਸਟਮ ਦੇ ਵਿੱਚ ਲੋੜਵੰਦ ਰਹਿ ਜਾਵੇ ਤੇ ਫੇਰ ਮੈਂ ਸਮਝਦਾ ਵੀ ਉਹ ਬੜਾ ਇੱਕ ਮਾੜਾ ਜਿਹਾ ਸੁਨੇਹਾ ਜਾਊਗਾ।
ਹਾਂਜੀ, ਤੇ ਲੋੜਵੰਦ ਨੂੰ ਨਾਮ ਦੂਜੇ ਨੂੰ ਇਹ ਗਲਤ ਰਿਜ਼ਲਟ ਹੈ ਜੀ।
ਸੋ ਸਾਰਿਆਂ ਨੂੰ ਮਿਲ ਕੇ ਕੋਸ਼ਿਸ਼ ਕਰੋ ਵੀ ਜਿਹੜੀ ਜਿਹੜੀ ਚੀਜ਼ ਤੁਹਾਨੂੰ ਮਿਲ ਰਹੀ ਆ, ਥੋੜਾ ਜਿਹਾ ਹਿੱਸਾ ਆਪਣਾ ਵੀ ਪਾਓ, ਹਾਂਜੀ, ਪਾ ਕੇ ਤਾਂ ਕਿ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਸੋ ਅੱਜ ਇਹ ਦਸਾਂ ਪਿੰਡਾਂ ਦੇ ਵਿੱਚ ਆਪਾਂ ਤਰਪਾਲਾਂ ਵੀ ਭੇਜ ਰਹੇ ਆ, ਤਿੰਨ ਪਿੰਡਾਂ 'ਚ ਅੱਗੇ ਭੇਜਤੀਆਂ ਸੀਗੀਆਂ। ਸਾਡੀ ਜਿਹੜੀ ਸਮੱਗਰੀ ਆ, ਉਹ ਜਾ ਰਹੀ ਆ। ਔਰ ਮੈਂ ਬੇਨਤੀ ਕਰੂੰਗਾ ਆਪਣੇ ਸਾਰੇ ਸਰਪੰਚ ਸਾਹਿਬਾਨ ਨੂੰ, ਮੈਂਬਰ ਸਾਹਿਬਾਨ ਨੂੰ, ਵਲੰਟੀਅਰਸ ਨੂੰ, ਆਫਿਸ ਬੇਅਰਰਸ ਨੂੰ ਵੀ ਜਿੱਥੇ ਜਿੱਥੇ ਕੋਈ ਲੋੜ ਹੋਵੇ, ਉਹ ਜ਼ਰੂਰ ਸਾਡੇ ਧਿਆਨ ਦੇ ਵਿੱਚ ਲਿਆਓ। ਆਪਾਂ ਤਨਦੇਹੀ ਦੇ ਨਾਲ ਉਹ ਚੀਜ਼ਾਂ ਜਿਹੜੀਆਂ ਨੇ ਪੂਰੀ ਕਰਾਂਗੇ। ਔਰ ਅੱਜ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਲੋਕਾਂ ਦੀ ਇਸ ਔਖੀ ਘੜੀ ਦੇ ਵਿੱਚ ਉਹਨਾਂ ਦੀ ਸੇਵਾ ਲਈ ਸਮਰਪਿਤ ਹੈ। ਧੰਨਵਾਦ।